ਐਤਕੀਂ ਮੈਂ ਤੁਹਾਨੂੰ ਇੱਥੋਂ ਇਸ ਮੰਚ ਤੋਂ ਇੱਕ ਗੱਲ ਆਸ਼ਵਾਸਨ ਕਰਾ ਕੇ ਚੱਲਿਆ, ਭਾਰਤ ਭੂਸ਼ਣ ਆਸ਼ੂ ਦੀ ਤੋਂ ਜ਼ਮਾਨਤ ਜ਼ਬਤ ਕਰਾ ਕੇ ਭੇਜਾਂਗੇ, ਜ਼ਮਾਨਤ ਜ਼ਬਤ ਕਰਾ ਕੇ ਭੇਜਾਂਗੇ। ਤੇ ਸਾਰੇ ਵੀਰਾਂ ਨੂੰ ਜਿਹੜੇ ਮੇਰੀ ਪੱਗ ਸਮਾਨ ਨੇ, ਮੈਂ ਤੁਹਾਡੇ ਲਈ ਕੁਝ ਕਹੂੰਗਾ, ਜੇ ਮੇਰੀ ਗੱਲ ਤੁਹਾਨੂੰ ਵਧੀਆ ਲੱਗੇ ਤੇ ਤਾੜੀ ਇੰਨੀ ਖੜਕਾਇਓ ਕਿ ਭਾਰਤ ਭੂਸ਼ਣ ਆਸ਼ੂ ਤੇ ਬੈਠਾ ਬੈਠਾ ਹਿਲ ਜਾਏ। ਸੁਣੋ, ਬਾਤ ਚੱਲਦੀ ਹੈ ਜਦੋਂ ਬਹਾਦਰੀ ਦੀ, ਬਾਤ ਕਰਦਾ ਹੈ ਜੱਟ ਪੰਜਾਬੀਆਂ ਦੀ। ਭਾਰਤ ਜਿਸਮ ਸਾਡਾ, ਪੰਜਾਬ ਰੂਹ ਸਾਡੀ, ਲੁਧਿਆਣਾ ਤੇ ਅੰਮ੍ਰਿਤਸਰ ਹੈ ਪੱਗ ਪੰਜਾਬੀਆਂ ਦੀ, ਲੁਧਿਆਣਾ ਤੇ ਅੰਮ੍ਰਿਤਸਰ ਹੈ ਪੱਗ ਪੰਜਾਬੀਆਂ ਦੀ। ਇਸ ਮੰਚ ਤੋਂ ਮੈਂ ਇੱਕ ਗੱਲ ਕਹਿਣ ਲੱਗਾ, ਇੱਥੋਂ ਆਮ ਆਦਮੀ ਪਾਰਟੀ ਸੰਜੀਵ ਅਰੋੜਾ ਦੀ ਜਿੱਤ ਵਨ ਸਾਈਡਡ ਹੋ ਗਈ ਹੈ ਜੀ। ਇੱਥੇ ਤੱਕ ਭਾਰਤ ਭੂਸ਼ਣ ਆਸ਼ੂ ਤੇ ਬਾਕੀ ਵੀਰ ਜ਼ਮਾਨਤਾਂ ਜ਼ਬਤ ਨੇ, ਤੇ ਬਾਕੀ ਮੇਰੇ ਸਾਰੇ ਵੀਰ ਮੇਰੀ ਪੱਗ ਜਿਹੜੇ ਮੇਰੇ ਨਾਲ ਖੜੇ ਨੇ, ਤੇ ਬਾਕੀ ਹੁਣ ਹਾਈ ਕਮਾਂਡ ਸਾਡੇ ਨਾਲ ਹੈ, ਉਹ ਤੁਹਾਨੂੰ ਬਾਕੀ ਸਾਰਾ ਕਲੀਅਰ ਕਰ ਦੇਣਗੇ।
ਹਾਂਜੀ ਸਰ।
ਅੱਜ ਜਿੰਨੇ ਸਾਡੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਆਪਣੇ ਮਾਤਾ ਪਿਤਾ ਦਾ, ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਬੈਠਾ, ਤੇ ਸਮੁੱਚੀ ਲੀਡਰਸ਼ਿਪ ਬੈਠੀ ਹੈ ਪਾਰਟੀ ਦੀ, ਉਹ ਸਾਡੀ ਪੱਗ ਹੈ ਜੀ ਪੱਗ। ਤੇ ਪੋਲੀਟੀਕਲ ਤੇ ਸੋਸ਼ਲ ਪੋਲੀਟੀਕਲ 'ਚ ਬੜਾ ਫਰਕ ਹੁੰਦਾ ਹੈ ਜੀ। ਇੱਥੇ ਲੋਕੀ ਵੋਟਾਂ ਲੈਂਦੇ ਆ, ਵੋਟਾਂ ਲੈਣ ਤੋਂ ਬਾਅਦ ਘਰਾਂ ਦੇ ਅੰਦਰੋਂ ਕੁੰਡੇ ਲਾ ਲੈਂਦੇ ਆ। ਸਾਡਾ ਪਿਛਲਾ 20 ਸਾਲ ਦਾ ਰਿਕਾਰਡ ਹੈ, ਕੋਈ ਇਲੈਕਸ਼ਨ ਨਹੀਂ ਲੜੀ, ਕੁਝ ਨਹੀਂ ਕੀਤਾ। ਲੁਧਿਆਣਾ ਵੈਸਟ ਦੇ ਲੋਕਾਂ ਨੂੰ ਜਾ ਕੇ ਪੁੱਛੋ, 5-5, 4-4 ਲੱਖ ਦੇ ਆਪਰੇਸ਼ਨ ਅਸੀਂ ਫ੍ਰੀ ਕਰਾ ਕੇ ਦਿੰਨੇ ਆ। ਇਹ ਪਾਰਟੀ ਨਾਲ ਸਾਡਾ ਦਿਲੋਂ ਪਿਆਰ ਹੈ। ਇਹ ਪਾਰਟੀ ਜਿਹੜੀ ਹੈਗੀ ਹੈ ਕੌਮ ਲਈ ਖੜੀ ਹੈ, ਪੰਜਾਬੀਆਂ ਲਈ ਖੜੀ ਹੈ, ਪੰਜਾਬੀਅਤ ਲਈ ਖੜੀ ਹੈ। ਤੁਸੀਂ ਬਾਕੀ ਪਾਰਟੀਆਂ ਦੇਖ ਲਓ ਜੀ, ਤੁਸੀਂ ਆਸ਼ੂ ਜੀ ਦੇਖ ਲਓ। ਅੱਜ ਮੈਂ ਇੱਥੋਂ ਨਾਰਾ ਵੀ ਤੁਹਾਨੂੰ ਇੱਕ ਦੇ ਜਾਣਾ ਫੋਰ ਜਿਹੜਾ ਇਹਨਾਂ ਨੇ ਨਾਰਾ ਲਾਇਆ ਨਾ ਸਲੋਗਨ, "ਠੱਗੀ with trust, Ashu is must." ਇੱਥੋਂ ਆਸ਼ੂ ਜੀ ਦਾ ਸਫਾਇਆ ਹੋ ਚੁੱਕਾ ਹੈ। ਅਰੋੜਾ ਸਾਹਿਬ ਨੇ ਕਿਹਾ ਸੀ 37,000, ਮੈਂ ਤੁਹਾਨੂੰ ਇੱਥੇ ਵਾਅਦਾ ਕਰਦਾ ਜੀ, 50,000 ਉੱਤੇ ਦੀ ਲੀਡ ਜਾਏਗੀ ਸੰਜੀਵ ਅਰੋੜਾ ਜੀ, 50,000 ਤੋਂ ਉੱਤੇ ਦੀ ਲੀਡ।
ਰਾਜਪਾਲ ਸਿੰਘ ਜੀ, ਵਰਿੰਦਰ ਪ੍ਰਤਾਪ ਸਿੰਘ ਜੀ, ਰਿੰਕੂ ਜੀ।
ਆਓ ਰਾਜਪਾਲ ਜੀ, ਆਓ। ਲਓ, ਚੱਲ ਆਓ, ਇੱਧਰ ਆਓ, ਨਹੀਂ, ਇੱਧਰ ਆਓ, ਇੱਧਰ ਆਓ। ਲਓ ਜੀ, ਪਾਓ। ਆਓ ਜੀ, ਪਾਓ। ਪ੍ਰਧਾਨ ਜੀ, ਪਾਓ ਜੀ। ਆਓ ਜੀ, ਆਓ ਇੱਧਰ, ਉੱਧਰ, ਉੱਧਰ, ਆਓ ਜੀ, ਲਓ। Welcome ਜੀ, welcome.
Rinku ਜੀ।
ਯੰਗ ਵੂਮਨ ਟੀਮ ਦਾ ਪਾਰਟੀ ਨੂੰ ਬਹੁਤ ਲੋੜ ਹੈ ਜੀ। ਜੋ ਕੰਮ ਤੁਸੀਂ ਕਰ
ਬਿੱਟੂ ਲੋਹਾਰਾ ਜੀ।
ਹੋਰ ਤੁਸੀਂ, ਹੋਰ ਕੌਣ ਨੇ ਮੇਨ ਸਾਥੀ ਆਪਣੇ?
ਰਿੱਕੀ ਜੀ, ਪ੍ਰਿੰਸ ਜੀ, ਗੌਰਵ ਜੀ।
ਸੌਰੀ, ਸੌਰੀ। ਲਓ ਰਾਜਵੀਰ ਜੀ, ਅੱਗੇ ਪਾਓ ਫਿਰ। ਲਓ ਜੀ, ਪਾਓ, ਸਾਰਿਆਂ ਦੇ ਪਾਓ। ਐਮਪੀ ਸਾਹਿਬ, ਪਾਓ ਜੀ, ਅੱਗੇ ਹੋ ਕੇ ਪਾਓ ਸਾਰੇ।
ਗੌਰਵ ਜੀ।
ਇੱਧਰ ਵੇਖ ਸਾਥੀ ਕੋਈ ਇੱਧਰ।
ਹਰਮਨ ਜੀ।
ਨੇ ਸਾਰਿਆਂ ਦਾ welcome ਔਰ ਸਭ ਤੋਂ ਵੱਡਾ welcome ਕਿ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਹੈ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ, ਨੈਸ਼ਨਲ ਲੈਵਲ ਦੇ ਕ੍ਰਿਕਟ ਪਲੇਅਰ ਔਰ ਜੋ ਕਿ ਬਹੁਤ ਵੱਡੀ ਐਨਜੀਓ ਲੁਧਿਆਣਾ ਦੇ ਵਿੱਚ ਚਲਾਉਂਦੇ ਨੇ, ਜਿਹਦੇ ਨਾਲ ਹਜ਼ਾਰਾਂ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ ਸੋਸ਼ਲ ਸਰਵਿਸ ਦੇ ਵਿੱਚ, ਮੇਰੇ ਵੀਰ ਬਰਿੰਦਰ ਪ੍ਰਤਾਪ ਜੀ, ਉਹਨਾਂ ਦੀ ਸਾਰੀ ਫੈਮਿਲੀ ਔਰ ਸਰਦਾਰ ਰਾਜਪਾਲ ਸਿੰਘ ਜੀ, ਜਿਹੜੇ ਕਿ ਬੜੇ ਲੰਮੇ ਸਮੇਂ ਤੋਂ ਸੋਸ਼ਲ ਔਰ ਪੋਲੀਟੀਕਲੀ ਐਕਟਿਵ ਨੇ, ਲੁਧਿਆਣਾ ਵੈਸਟ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਅੱਜ ਉਹ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਨੂੰ ਹੋਰ ਮਜ਼ਬੂਤ ਕਰ ਰਹੇ ਨੇ ਔਰ ਲੁਧਿਆਣਾ ਵੈਸਟ ਦੇ ਲੋਕਾਂ ਦੀ ਸੇਵਾ ਕਰਨ ਦਾ ਤਹੱਈਆ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਲ ਉਹ ਮਿਲ ਕੇ ਕਰ ਰਹੇ ਨੇ। ਮੈਂ ਸਮਝਦਾ ਕਿ ਜਿੱਥੇ ਇਸ ਤੋਂ ਪਹਿਲਾਂ ਹੀ ਸ਼੍ਰੀ ਸੰਜੀਵ ਅਰੋੜਾ ਜੀ ਦੀ ਪੋਜੀਸ਼ਨ, ਆਮ ਆਦਮੀ ਪਾਰਟੀ ਦੀ ਪੋਜੀਸ਼ਨ ਇੱਕ ਪਾਸੜ ਹੋਈ ਪਈ ਹੈ, ਜਿੱਤ ਦੀ ਕਗਾਰ ਦੇ ਉੱਪਰ ਖੜ੍ਹੀ ਹੈ, ਉੱਥੇ ਇਹੋ ਜਿਹੇ ਸੈਂਕੜੇ ਦੀ ਗਿਣਤੀ ਦੇ ਵਿੱਚ ਜਦੋਂ ਨੌਜਵਾਨ ਸਾਥੀ, ਲੋਕਾਂ ਦੇ ਨਾਲ ਜੁੜੇ ਹੋਏ ਸਾਥੀ ਪਰਿਵਾਰ ਦਾ ਹਿੱਸਾ ਬਣਦੇ ਨੇ ਤੇ ਉਹ ਪੋਜੀਸ਼ਨ ਹੋਰ ਮਜ਼ਬੂਤ ਹੋ ਜਾਂਦੀ ਹੈ। ਸੋ ਅੱਜ ਜੋ ਇਹ ਦੌਰ ਚੱਲਿਆ ਜੁਆਇਨਿੰਗਸ ਦਾ, ਨਵੇਂ-ਨਵੇਂ ਲੋਕ ਪੋਲੀਟੀਕਲ, ਨਾਨ ਪੋਲੀਟੀਕਲ ਬੈਕਗਰਾਉਂਡ ਤੋਂ ਜਦੋਂ ਆਪ ਮੁਹਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਤੋਂ, ਕਾਰਜਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਜਦੋਂ ਪਰਿਵਾਰ ਦੇ ਵਿੱਚ, ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਉਹ ਇੱਕ ਬੜਾ ਸਪਸ਼ਟ ਸੁਨੇਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਤੇ ਜਲੰਧਰ ਵੈਸਟ ਹੈ ਜਿਹੜਾ ਉਹ ਜਿੱਤਣ ਜਾ ਰਹੀ ਹੈ। ਸੋ ਅੱਜ ਲੁਧਿਆਣਾ ਵੈਸਟ ਜਿੱਤਣ ਜਾ ਰਿਹਾ ਜਲੰਧਰ ਵੈਸਟ ਨਾਲੋਂ ਵੀ ਵੱਡੇ ਮਾਰਜਨ ਦੇ ਉੱਪਰ। ਉੱਥੇ ਅਸੀਂ 37,000 ਦੇ ਉੱਪਰ ਜਿੱਤੇ ਸੀਗੇ। ਮੈਂ ਸਮਝਦਾ ਕਿ ਇੱਥੇ ਉਸ ਤੋਂ ਵੀ ਵੱਡਾ ਮਾਰਜਨ ਹੈ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕ ਨੇ ਜਿਹੜੇ ਉਹ ਦਰਜ ਕਰਨ ਜਾ ਰਹੇ ਨੇ। ਸੋ ਇੱਕ ਵਾਰ ਫੇਰ ਤੋਂ ਬਰਿੰਦਰ ਪ੍ਰਤਾਪ ਜੀ ਦਾ, ਰਾਜਪਾਲ ਜੀ ਦਾ, ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਸੈਂਕੜੇ ਸਾਥੀਆਂ ਦਾ, ਮੈਂ ਪਾਰਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਦਾ welcome ਕਰਦਾ ਔਰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਬਣਦਾ ਮਾਨ ਸਤਿਕਾਰ ਹੈ ਉਹ ਇਹਨਾਂ ਨੂੰ, ਇਹਨਾਂ ਸਾਥੀਆਂ ਨੂੰ ਮਿਲੇਗਾ ਔਰ ਇੱਕ ਨਵੀਂ ਨਵੀਂ ਪਿਰਤ ਹੈ ਜਿਹੜੀ, ਨਵੀਆਂ ਪੈੜਾਂ ਨੇ ਜਿਹੜੀਆਂ ਤਰੱਕੀ ਦੀਆਂ, ਉਹ ਲੁਧਿਆਣਾ ਵੈਸਟ ਦੇ ਵਿੱਚ ਪੈਣਗੀਆਂ।
ਤੁਸੀਂ ਵਰਿੰਦਰ ਜੀ, want say something?
Aam Aadmi party, Aam Aadmi party, Aam Aadmi party. Arora ji.
Sanjeev Arora, Sanjeev Arora, Sanjeev Arora. Aam Aadmi party, Aam Aadmi party. Sardar Varinder Bajwa.